ਪਟਿਆਲੇ ਵਾਸਤੇ, ਪਟਿਆਲਾ ਲੋਕ ਸਭਾ ਵਾਸਤੇ ਕਿਹੜਾ ਇੰਡਸਟਰੀ ਲੈ ਕੇ ਆਏ ਹੋ? ਸੈਂਟਰ ਤੋਂ ਕਿਹੜਾ ਆਰਥਿਕ ਪੈਕੇਜ ਲੈ ਕੇ ਆਏ ਹੋ? ਕਿਹੜੇ ਰੁਜ਼ਗਾਰ ਦੇ ਸਾਧਨਾਂ ਦਾ ਤੁਸੀਂ ਹੀਲਾ ਵਸੀਲਾ ਕੀਤਾ ਹੈ? ਹਾਂ, ਕੇਵਲ ਕਿਸੇ ਦੇ ਖੁਸ਼ੀ ਦੇ ਜਨਮ ਦਿਨ ਤੇ ਕੇਕ ਕੱਟ ਕੇ ਵਿੱਚ ਸ਼ਾਮਲ ਹੋ ਜਾਓ ਜਾਂ ਕਿਸੇ ਦੇ ਭੋਗ ਤੇ ਜਾਓ, ਕੇਵਲ ਇਹ ਤਾਂ ਨਹੀਂ ਹੁੰਦਾ ਨਾ ਐਮਪੀ ਦਾ ਡਿਊਟੀ। ਤੁਸੀਂ ਵਿਦੇਸ਼ ਮੰਤਰੀ ਵੀ ਰਹੇ ਹੋ। ਇਸੇ ਤਰ੍ਹਾਂ ਹੀ ਬਾਦਲਾਂ ਨੂੰ ਵੀ ਮੈਂ ਸਵਾਲ ਕਰਾਂਗਾ ਕਿ ਤੁਸੀਂ ਪਟਿਆਲੇ ਵਾਸਤੇ ਜਦੋਂ ਉੱਤੇ ਵਾਜਪਾਈ ਤੇ ਉੱਤੇ ਜਿਹੜਾ ਮੋਦੀ ਸੀ 14 ਤੋਂ 17 ਤੱਕ, ਤੁਸੀਂ ਵੀ ਕੀ ਲੈ ਕੇ ਆਏ ਹੋ, ਇਹ ਦੱਸੋ। ਅੱਜ ਜਿਹੜੀ ਅਦਲਾ ਬਦਲੀ ਹੋ ਰਹੀ ਹੈ, ਕਾਂਗਰਸ ਨੂੰ ਕੋਈ ਕੈਂਡੀਡੇਟ ਨਹੀਂ ਲੱਭ ਰਿਹਾ। ਉਹ ਵਿਚਾਰਾ ਇੱਕ ਕਾਮਰੇਡ ਸਿਧਾਂਤਕ ਬੰਦਾ, ਉਹਦਾ ਸਿਧਾਂਤ ਭੰਗ ਕਰਕੇ ਗਾਂਧੀ ਸਾਹਿਬ ਨੂੰ ਅੱਜ ਕਾਂਗਰਸ 'ਚ ਸ਼ਾਮਲ ਕਰ ਲਿਆ ਤੇ ਕਾਂਗਰਸ ਵਾਲੇ ਭੱਜ ਕੇ ਬੀਜੇਪੀ ਕੋਲ ਚਲੇ ਗਏ। ਇਹ ਸਾਰਾ ਜਿਹੜਾ ਵਰਤਾਰਾ ਹੈ, ਇਹ ਡੋਬੇਗਾ ਕਿਹਨੂੰ? ਤਾਰੇਗਾ ਤਾਂ ਇਹਨਾਂ ਨੂੰ। ਇਹਨਾਂ ਦੀਆਂ ਈਡੀ ਰੇਡਾਂ ਰੁਕ ਜਾਣਗੀਆਂ, ਇਹਨਾਂ ਦਾ ਧਨ ਕਾਲਾ ਕਮਾਇਆ ਹੋਇਆ ਇਹਨਾਂ ਕੋਲ ਰਹਿ ਜਾਊਗਾ। ਇਹ ਤਾਂ ਹੋ ਸਕਦਾ ਹੈ, ਪਰ ਇਸ ਚੀਜ਼ ਲਈ ਨੁਕਸਾਨ ਕਿਹਨੂੰ ਹੋਏਗਾ? ਨੁਕਸਾਨ ਹੋਏਗਾ ਪੰਜਾਬ ਦੀ ਜਨਤਾ ਨੂੰ। ਮੈਂ ਤੁਹਾਡੇ ਰਾਹੀਂ ਇਹ ਬੇਨਤੀ ਪੰਜਾਬ ਦੀ ਜਨਤਾ ਨੂੰ ਕਰਨਾ ਚਾਹੁੰਦਾ ਕਿ ਤੁਸੀਂ ਇਹਨਾਂ ਦੇ ਮਖੌਟੇ ਉਤਾਰ ਕੇ ਇਹਨਾਂ ਦੀ ਅਸਲੀਅਤ ਨੂੰ ਸਮਝੋ। ਮਲਕ ਭਾਗੋਆਂ ਦੀ ਤੇ ਮੇਰੇ ਵਰਗੇ ਭਾਈ ਲਾਲੋਆਂ ਦੀ, ਜਿਨ੍ਹਾਂ ਕੋਲ 1 ਰੁਪਈਆ ਵੀ ਨਹੀਂ ਹੈ, ਪਰ ਲੜਾਈ ਲੜਨਾ ਚਾਹੁੰਦੇ ਨੇ। ਕਿਉਂ? ਅਸੀਂ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਦੇ ਪੈਰੋਕਾਰ ਹਾਂ। ਜਿੱਥੇ ਅਸੀਂ ਦਿਲ ਨਹੀਂ ਛੱਡਦੇ, ਉੱਥੇ ਅਸੀਂ ਮਨੁੱਖਤਾ ਦੀ ਭਲਾਈ ਨੂੰ ਵੀ ਨਹੀਂ ਛੱਡ ਸਕਦੇ। ਸੋ ਇਹ ਜਿਹੜੀ ਮੇਰੀ ਬੇਨਤੀ ਹੈ, ਇਹ ਆਪ ਜੀ ਲੋਕਾਂ ਤੱਕ ਪਹੁੰਚਾਇਓ। ਹਾਂਜੀ।
ਤੇ ਜਿਹੜੇ ਪਿੱਛੋਂ ਮੁੱਦਾ ਚੱਲਿਆ ਹੋਇਆ ਹੈ, 2 ਸਾਲ ਦੇ ਤਕਰੀਬਨ ਹੋ ਗਏ ਜੀ, 328 ਸਰੂਪਾਂ ਦਾ ਜੀ, ਉਹਦੇ ਬਾਰੇ ਕੋਈ ਪਤਾ ਨਹੀਂ ਲੱਗ ਰਿਹਾ। ਸ਼੍ਰੋਮਣੀ ਕਮੇਟੀ ਵੀ ਕੋਈ ਇਹਦੇ ਤੇ ਅਜੇ ਤੱਕ ਕਿਸੇ ਸਿੱਟੇ ਤੇ ਨਹੀਂ ਪਹੁੰਚੀ ਤੇ ਤੁਸੀਂ ਇਹਦੀ ਪੈਰਵਾਈ ਕੇਸ ਦੀ ਕਰ ਰਹੇ ਹੋ ਜੀ, ਤੇ ਤੁਹਾਨੂੰ ਜਿੰਨੀ ਕੁ ਜਾਣਕਾਰੀ ਹੋਈ ਇਹਦੇ ਬਾਰੇ ਜਾਣਕਾਰੀ ਦਿਓ ਜੀ।
328 ਸਰੂਪ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬੇਅਦਬੀ ਕਰਨ ਵਾਲੇ ਬਾਦਲ ਸਰਕਾਰ ਦਾ ਨਾਂ ਫੜਨੇ, ਫਿਰ ਅਮਰਿੰਦਰ ਸਰਕਾਰ ਨੇ ਨਾਂ ਫੜਨੇ, ਇਹ ਸਾਰਾ ਕੁਝ ਕਲੱਬਡ ਹੈ। ਤੇ ਇੱਕ ਤੁਹਾਨੂੰ ਸ਼ਾਇਦ ਜਦੋਂ 328 ਸਰੂਪਾਂ ਦੀ ਗੱਲ ਚੱਲੀ ਸੀ, ਉਹਦੇ ਨਾਲ ਇੱਕ ਮੁੱਦਾ ਹੋਰ ਉੱਠਿਆ ਸੀ ਕਿ ਜਿਹੜਾ 1 ਕਰੋੜ ਰੁਪਈਆ ਬਾਦਲਾਂ ਤੋਂ, ਸ਼੍ਰੋਮਣੀ ਕਮੇਟੀ ਤੋਂ, ਜਿਹੜਾ ਚਾਰਟਰਡ ਅਕਾਊਂਟੈਂਟ ਕੋਹਲੀ ਸੀ, ਐਸਐਸ ਕੋਹਲੀ, ਉਹਨੂੰ 1 ਕਰੋੜ ਰੁਪਈਆ ਸਾਲਾਨਾ ਦਿੰਦੀ ਸੀ ਐਸਜੀਪੀਸੀ, 10 ਸਾਲ ਦਿੱਤਾ 10 ਕਰੋੜ ਰੁਪਈਆ। ਇਹ ਜਥੇਦਾਰ ਨੂੰ ਜਿਹੜੀ ਰਿਪੋਰਟ ਦਿੱਤੀ ਗਈ ਸੀ ਹਰਪ੍ਰੀਤ ਸਿੰਘ ਨੂੰ, 328 ਸਰੂਪਾਂ ਦੇ ਮਾਮਲੇ 'ਚ ਨਾ ਤਾਂ ਕੋਹਲੀ ਤੇ ਕੋਈ ਐਕਸ਼ਨ ਹੋਇਆ ਤੇ ਇਹ ਮਤਾ ਪਾਸ ਹੋਇਆ ਸੀ ਐਸਜੀਪੀਸੀ ਵੱਲੋਂ ਕਿ 3 ਸਾਲ ਤੂੰ ਕੰਮ ਕੀਤਾ ਹੈ, 7 ਸਾਲ ਨਹੀਂ ਕੀਤਾ, 7 ਕਰੋੜ ਰੁਪਈਆ ਵਾਪਸ ਕਰ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਉਹਦੇ ਨਾਲ ਹੀ ਜੁੜਿਆ ਹੋਇਆ ਹੈ ਵੀ ਜੇ ਉਹ ਆਪਣਾ ਕੰਮ ਕਰਦਾ ਪੂਰਾ, ਇੱਕ ਤਾਂ ਜਿਹੜਾ ਕਰੋੜ ਰੁਪਏ ਤਨਖਾਹ ਮਿਲਦੀ ਆ ਉਹਨੂੰ, ਉਹ ਪੂਰੀ ਹੋ ਜਾਂਦੀ, ਤੇ ਇੱਕ 328 ਸਰੂਪਾਂ ਵਾਲਾ ਜਿਹੜਾ ਘਪਲਾ ਹੈ, ਜਿਹੜਾ ਇਹਨਾਂ ਨੇ ਪਤਾ ਨਹੀਂ ਕੀ ਐਸੀ ਸੋਚ ਕੇ ਇਹ ਕੀਤਾ ਹੈ, ਉਹ ਗ੍ਰੰਥ ਸਾਹਿਬ ਕਿੱਥੇ ਭੇਜੇ ਨੇ, ਨਾਗਪੁਰ ਭੇਜੇ ਨੇ, ਆਰਐਸਐਸ ਕੋਲ ਭੇਜੇ ਨੇ, ਸਰਸੇ ਭੇਜੇ ਨੇ, ਮਤਲਬ ਕਿ ਕਿਹੜੇ ਬੰਦੇ ਕੋਲ ਜਾਂ ਕਿਹੜੀ ਸੰਸਥਾ ਕੋਲ ਭੇਜੇ ਨੇ ਜਿਨ੍ਹਾਂ ਦਾ ਮਿਸਯੂਜ਼ ਹੋਇਆ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਸਰੂਪਾਂ ਦਾ ਜਿਹੜਾ ਸਕੈਂਡਲ ਵੀ ਨਹੀਂ ਹੋਣਾ ਸੀ ਜੇ ਕੋਹਲੀ ਨੇ ਆਪਣੀ ਡਿਊਟੀ ਪੂਰੀ ਕੀਤੀ ਹੁੰਦੀ। ਨਾ ਤਾਂ ਕੋਹਲੀ ਨੂੰ ਅੱਗੇ ਕਦੇ ਹੁਣ ਖਬਰਾਂ 'ਚ ਹੀ ਨਹੀਂ ਹੈਗਾ।
ਹਾਂਜੀ।
328 ਸਰੂਪਾਂ ਦਾ ਸਾਡੀ ਪਾਰਟੀ ਨੇ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਰਿਟ ਕੀਤੀ ਹੋਈ ਹੈ। ਅਸੀਂ ਉੱਥੇ ਤਰੀਕ ਤੇ ਜਾਂਦੇ ਹਾਂ। ਜੇ ਉਧਰੋਂ ਕੋਈ ਤਣ ਪਤਣ ਸਾਨੂੰ ਨਾ ਲੱਭਿਆ, ਇਨਸਾਫ ਨਾ ਮਿਲਿਆ, ਕੋਈ ਬੰਦਾ ਜਿਹੜਾ ਜ਼ਿੰਮੇਵਾਰ ਹੈ ਉਹ ਨਾ ਜੇਲ੍ਹ ਭੇਜਿਆ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੇ, ਫਿਰ ਅਸੀਂ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਫੈਸਲਾ ਲੈ ਕੇ, ਜਿਹੜਾ ਕਿ ਸਾਡਾ ਕਾਨੂੰਨੀ ਅਧਿਕਾਰ ਸ਼ੁਰੂ ਹੋਏਗਾ, ਅਸੀਂ ਅੱਗੇ ਅਗਲੇ ਪੜਾਅ 'ਚ ਅਸੀਂ ਕੋਰਟ ਵਿੱਚ ਜਾਵਾਂਗੇ।
ਠੀਕ ਹੈ ਜੀ।
ਇਹ ਜਿਹੜੀ ਸਾਰੀ ਗੱਲ ਇੱਕ ਦੂਜੇ ਨਾਲ ਜੁੜੀ ਹੋਈ ਹੈ। ਇਹਨਾਂ ਨੇ ਮੱਥ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ। ਇਹਨਾਂ ਨੇ ਮੁੰਡਿਆਂ ਦਾ ਭਾਵ ਫੇਕ ਐਨਕਾਊਂਟਰ ਜਿਹੜੇ ਕੀਤੇ ਨੇ 10 ਸਾਲ ਸਾਡੇ, ਉਸ ਤੋਂ ਬਾਅਦ ਬਾਦਲ ਨੇ ਆਪਣੀ ਸਰਕਾਰ 'ਚ ਵੀ ਕੀਤੇ ਨੇ, ਉਹਨਾਂ ਦਾ ਬੁੱਚੜ ਮਨਮੋਹ, ਕੀ ਉਹਦਾ ਨਾਂ ਸੀ, ਕੇਪੀਐਸ ਗਿੱਲ, ਬੇਅੰਤ ਸਿੰਘ, ਕੇਪੀਐਸ ਗਿੱਲ ਦਾ ਚੇਲਾ ਸੈਣੀ ਡੀਜੀਪੀ ਉਹ ਲਾ ਕੇ ਰੱਖਿਆ, ਉਹਦਾ ਵੀ ਹੱਥ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ।
ਹਾਂਜੀ।
ਸਿਰਸੇ ਵਾਲੇ ਸਾਧ ਦਾ ਵੀ ਹੈਗਾ, ਜਿਹਨੇ 2017 ਚ ਪੜ੍ਹ ਕੇ ਦੇਖੋ ਖਬਰਾਂ ਅਖਬਾਰਾਂ ਦੀਆਂ, ਉਹਨੇ ਅਖਬਾਰਾਂ 'ਚ ਕਿਹਾ ਸੀ ਸਿਰਸੇ ਵਾਲੇ ਬਾਬੇ ਨੇ ਕਿ ਬਾਦਲ ਦਲ ਦੀ ਅਸੀਂ ਪੋਲੀਟੀਕਲੀ ਸਪੋਰਟ ਕਰਾਂਗੇ। ਉਹਨੇ ਕਿਉਂ ਸਪੋਰਟ ਕਰਤੀ? ਕਿਉਂ? ਕਿਉਂਕਿ ਇਹਨਾਂ ਨੇ ਮਿਲ ਕੇ ਪਲਾਨ ਬਣਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤੇ ਇਹ ਉਹਦਾ ਵੋਟਾਂ 'ਚ ਲਾਹਾ ਲੈਣਾ ਚਾਹੁੰਦੇ ਸੀ, ਤਾਂ ਬਾਦਲ ਬਾਬੇ ਤੋਂ ਵੀ ਸਿਫਾਰਿਸ਼ ਕਰਵਾਈ ਤੇ ਆਪ ਵੀ ਬਾਬੇ ਨੂੰ ਨਹੀਂ ਫੜਿਆ। ਇਹ ਸਾਰਾ ਕੁਝ ਇੱਕ ਦੂਜੇ ਨਾਲ ਮਿਲਿਆ, ਇਹਦੇ ਵਿੱਚ ਹੀ 328 ਸਰੂਪ ਹੈ। ਮੈਨੂੰ ਤਾਂ ਲੱਗਦਾ ਹੈ, ਹੋ ਸਕਦਾ ਹੈ ਉਹ ਗ੍ਰੰਥ ਸਾਹਿਬ ਜੀ ਵੀ ਉਹਨਾਂ 328 ਸਰੂਪਾਂ ਦੇ ਵਿੱਚੋਂ ਹੀ ਹੋਣ ਜਿਨ੍ਹਾਂ ਦੀ ਬੇਅਦਬੀ ਕੀਤੀ ਗਈ। ਉਹ ਕਿਹੜਾ ਪਰਖ ਹੋ ਰਹੀ ਹੈ ਅੱਜ ਤੱਕ?
ਹਾਂਜੀ।
ਇਹ ਸਾਰੀਆਂ ਗੱਲਾਂ ਜਿਹੜੀਆਂ ਹੁਣ ਸਾਡੇ 32 32 ਸਾਲ ਦੇ ਜਿਹੜੇ ਬੰਦੀ ਸਿੰਘ ਨੇ, ਉਹਨਾਂ ਵਾਸਤੇ ਕੌਣ ਬੋਲੂਗਾ? ਤੁਸੀਂ ਕਹਿੰਦੇ ਤੁਸੀਂ ਕੀ ਕਰੋਗੇ? ਸਾਡੇ ਕੋਲ ਤਾਂ ਕਰਨ ਨੂੰ ਇੰਨਾ ਕੰਮ ਹੈ ਕਿ ਅਗਲੇ 25 ਸਾਲ ਲਗਾਤਾਰ ਵੀ ਜੇ ਮੈਂ ਐਮਪੀ ਬਣਦਾ ਰਹਾ ਨਾ, ਇੰਨੇ ਧੱਕੇ ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਨੇ ਸਿੱਖਾਂ ਨਾਲ ਕਰ ਲਏ ਨੇ, ਜੇ ਮੈਂ ਹਰ ਰੋਜ਼ ਇੱਕ ਡਿਬੇਟ ਵਿੱਚ ਜਾ ਕੇ ਉੱਥੇ ਬੋਲਾਂ, ਤਾਂ ਵੀ ਮੈਂ ਆਪਣੇ ਪੂਰੇ ਧੱਕਿਆਂ ਦਾ ਇਨਸਾਫ ਨਹੀਂ ਲੈ ਸਕਦਾ, ਪਰ ਮੈਂ ਉਹ ਲੜਾਈ ਸ਼ੁਰੂ ਕਰ ਸਕਦਾ ਤੇ ਉਹਨੂੰ ਕਿਸੇ ਅੰਜਾਮ ਤੱਕ ਪਹੁੰਚਾ ਸਕਦਾ। ਮੈਂ ਇਹ ਕਰਨ ਜਾਵਾਂਗਾ। ਅੱਜ ਸਾਡੇ 32-32 ਸਾਲ ਦੇ ਬੰਦੀ ਸਿੰਘ ਅੰਦਰ ਨੇ। ਆ ਮੇਰੇ ਨਾਲ ਸਾਹਮਣੇ ਨਗਰ ਹੈ ਗੁਰੂ ਨਾਨਕ ਨਗਰ, ਇੱਥੋਂ 3 ਦਿਨ ਪਹਿਲਾਂ ਮਤਲਬ ਕਿ ਭਾਈ ਗੁਰਮੀਤ ਸਿੰਘ ਜੀ ਨੂੰ ਪਹਿਲਾਂ ਪੱਕੀ ਜ਼ਮਾਨਤ ਦੇਤੀ, ਤਾਂ ਫਿਰ ਹੁਣ ਤਿਹਾੜ ਜੇਲ੍ਹ 'ਚ ਫਿਰ ਭੇਜਤਾ।
ਕਿੰਨੇ ਚਿਰ ਦੀ ਜ਼ਮਾਨਤ ਮਿਲੀ ਸੀ ਉਹਨਾਂ ਨੂੰ ਜੀ?
ਜ਼ਮਾਨਤ ਤਾਂ ਮਿਲੀ ਸੀ, ਪਰ ਉਹ ਗੱਲ ਇਹ ਹੈ ਕਿ ਉਹ ਕਹਿੰਦੇ ਨੇ, ਉਹਨਾਂ ਨੇ ਇੱਕ ਵੀਡੀਓ ਪਾਈ ਹੈ ਫੇਸਬੁੱਕ ਤੇ ਕਿ ਸਾਡੇ ਵਕੀਲਾਂ ਨੇ ਪ੍ਰੋਪਰ ਕਾਰਵਾਈ ਨਹੀਂ ਕੀਤੀ। ਹੁਣ 27 27 28 ਸਾਲ ਤਾਂ ਭਾਈ ਗੁਰਮੀਤ ਸਿੰਘ ਅੰਦਰ ਰਹਿ ਆਏ ਨੇ।
ਹਾਂਜੀ ਹਾਂਜੀ।
ਵੀ ਹਜੇ ਵੀ ਕੋਈ